ਕਿਰਨ, ਨਨਾਣ ਤੇਰੀ ਆਉਣ ਵਾਲੀ ਆ ਤੇ ਤੂੰ ਏਦਾਂ ਕਰੀ, ਮੈਨੂੰ ਥੋੜੇ ਬਹੁਤੇ ਪੈਸੇ ਦੇ ਦੀ, ਮੈਂ ਉਹਨੂੰ ਕੋਈ ਨਾ ਕੋਈ ਚੀਜ਼ ਲੈ ਕੇ ਦੇ ਦਾਂਗੀ।
ਮੰਮੀ, ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ ਦੀਦੀ ਨੂੰ ਦੇਣ ਵਾਸਤੇ। ਤੁਸੀਂ ਪੈਸੇ ਨਵ ਕੋਲ ਮੰਗਿਆ ਕਰੋ। ਤੁਹਾਨੂੰ ਪਤਾ ਤੇ ਹੈ, ਮੈਂ ਤੇ ਆਪਣੇ ਮਸਾਂ ਖਰਚੇ ਪੂਰੇ ਕਰਦੀ ਹਾਂ।
ਪੁੱਤ, ਏਦਾਂ ਥੋੜਾ ਹੁੰਦਾ ਆ, ਤੁਸੀਂ ਦੋਵੇਂ ਜੀ ਆਪੋ ਆਪਣੇ ਪੈਸੇ ਆਪਣੇ ਕੋਲ ਰੱਖ ਲੈਂਦੇ ਜੇ ਤੇ ਮੈਂ ਫਿਰ ਪੈਸੇ ਕਿਹਦੇ ਕੋਲ ਮੰਗਾਂ?
ਵੇਖੋ ਮੰਮੀ, ਮੈਂ ਫੇਰ ਤੁਹਾਨੂੰ ਕਹਿੰਨੀ ਆ, ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ। ਪੈਸੇ ਤੁਸੀਂ ਆਪਣੇ ਪੁੱਤ ਕੋਲ ਮੰਗਿਆ ਕਰੋ। ਤੁਸੀਂ ਤੀਜੇ ਕੁ ਦਿਨ ਮੇਰੇ ਕੋਲ ਪੈਸੇ ਮੰਗਣ ਲੱਗ ਪੈਂਦੇ ਜੇ।
ਨਹੀਂ, ਜੇ ਤੁਹਾਨੂੰ ਮੈਂ ਪੁੱਤ ਪੁੱਤ ਕਰਦੀ ਆ ਨਾ ਤੇ ਇਹਦਾ ਮਤਲਬ ਇਹ ਨਹੀਂ ਹੈਗਾ ਤੁਸੀਂ ਮੈਨੂੰ ਕੁਝ ਸਮਝੋ ਹੀ ਨਾ। ਜੇ ਤੁਹਾਡੇ ਕੋਲ ਪੈਸੇ ਆਉਂਦੇ ਆ ਨਾ ਤੇ ਮੈਂ ਵੀ ਆਪਣਾ ਪੱਲਾ ਝਾੜ ਕੇ ਨਹੀਂ ਰੱਖਿਆ।
ਕੀ ਮਤਲਬ ਮੰਮੀ ਤੁਹਾਡਾ?
ਨਹੀਂ, ਮਤਲਬ ਮੇਰਾ ਇਹ ਆ ਵੀ ਮੇਰੇ ਪਿਓ ਨੇ ਮੈਨੂੰ ਰੋਟੀ ਲਾ ਕੇ ਤੋਰਿਆ ਵਾ ਤੇ ਤੁਸੀਂ ਮੈਨੂੰ ਦਸ ਦਸ ਰੁਪਈਏ ਨੂੰ ਤਰਸਾਉਂਦੇ ਜੇ।
ਮੰਮੀ, ਇਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਹੈਗਾ।
ਕੋਈ ਗੱਲ ਨਹੀਂ, ਜਿਹਦਾ ਵੀ ਰੋਲ ਹੋਏਗਾ ਨਾ ਆਪੇ ਪਤਾ ਲੱਗ ਜਾਏਗਾ। ਮੈਂ ਵੀ ਹੁਣ ਆਪਣੀ ਅੜੀ ਕਰਕੇ ਹੀ ਦੱਸਾਂਗੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾਓ, ਕੀ ਹਾਲ ਜੀ?
ਠੀਕ ਹੈ ਪੁੱਤ, ਤੂੰ ਸੁਣਾ?
ਹਾਂਜੀ ਮੰਮੀ, ਮੈਂ ਵੀ ਠੀਕ ਹਾਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਵੇ ਨਵ, ਮੈਨੂੰ ਇੱਕ ਗੱਲ ਦਾ ਜਵਾਬ ਦੇ, ਮੈਂ ਇਹ ਘਰ ਦੀ ਮਾਲਕਣ ਨਹੀਂ ਹੈਗੀ ਜਿਹੜੇ ਮੈਨੂੰ ਮੰਗਿਆ ਵੀ ਪੈਸੇ ਨਹੀਂ ਮਿਲਦੇ, ਨਾ ਮੇਰੀ ਇੱਥੇ ਕੋਈ ਇੱਜ਼ਤ ਕਰਦਾ ਆ?
ਉਹ ਮੰਮੀ, ਐਵੇਂ ਕਾਹਤੋਂ ਇਹੋ ਜਿਹੀਆਂ ਫਾਲਤੂ ਗੱਲਾਂ ਤੁਸੀਂ ਕਰੀ ਜਾਂਦੇ ਜੇ? ਸਾਰਾ ਕੁਝ ਤੁਹਾਡਾ ਤੇ ਹੈਗਾ ਆ।
ਵੇ ਕਹਿਣ ਨੂੰ ਹੀ ਮੇਰਾ ਆ, ਮਿਲਦਾ ਤੇ ਮੈਨੂੰ ਕੱਖ ਵੀ ਨਹੀਂ ਆ।
ਵੀਰੇ, ਮੰਮੀ ਸਹੀ ਗੱਲ ਕਹਿਣ ਡਈ ਆ। ਅੱਜ ਮੰਮੀ ਨੇ ਸਹੀ ਸਟੈਂਡ ਲਿਆ ਵਾ।
ਭੈਣੇ, ਮੈਨੂੰ ਸਾਫ਼-ਸਾਫ਼ ਗੱਲ ਦੱਸ ਵੀ ਤੂੰ ਮੈਨੂੰ ਕਹਿਣਾ ਕੀ ਚਾਹੁੰਦੀ ਆ?
ਵੀਰੇ, ਸਾਫ਼-ਸਾਫ਼ ਤੇ ਗੱਲ ਇਹ ਆ ਕਿ ਮੈਨੂੰ ਵੀ ਅਜੇ ਤੱਕ ਤੁਹਾਡੇ ਤੋਂ ਕਦੀ ਚੱਜ ਦਾ ਸੂਟ ਨਹੀਂ ਮਿਲਿਆ। ਜਦੋਂ ਵੀ ਕਿਸੇ ਦਿਨ ਦਿਹਾੜ ਤੇ ਆਉਂਦੀ ਆ ਤੇ ਫਾਹ ਵੱਢ ਕੇ ਤੋਰ ਦਿੰਦੇ ਜੇ।
ਵੇਖ ਭੈਣੇ, ਜਿੰਨੇ ਜੋਗਾ ਮੈਂ ਹੈਗਾ ਆ ਨਾ, ਉਹਦੇ ਹਿਸਾਬ ਦੇ ਨਾਲ ਮੈਂ ਤੈਨੂੰ ਸਾਰਾ ਕੁਝ ਦੇਈ ਜਾਂਦਾ ਆ। ਮੇਰੇ ਆਪਣੇ ਵੀ ਘਰ ਦੇ ਖਰਚੇ ਆ, ਮਸਾਂ ਮੇਰੀ ਕਬੀਲਦਾਰੀ ਚੱਲਦੀ ਆ, ਤੇ ਮੈਂ ਤੈਨੂੰ ਇੰਨਾ ਕੁਝ ਕਿੱਥੋਂ ਦੇਈ ਜਾਵਾਂ?
ਵੇ ਆਹੋ ਤੁਹਾਡੀਆਂ ਗੱਲਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ। ਜਦੋਂ ਵੀ ਮੇਰੀ ਧੀ ਤੁਹਾਡੇ ਕੋਲੋਂ ਕੋਈ ਚੀਜ਼ ਮੰਗ ਲੈਂਦੀ ਹੈ ਨਾ, ਤੁਸੀਂ ਤੇ ਉਹਨੂੰ ਝੱਟ ਜਵਾਬ ਦੇ ਦਿੰਦੇ ਜੇ, ਜਿੱਦਾਂ ਮੈਂ ਇਹ ਘਰ ਦੀ ਮਾਲਕਣ ਨਹੀਂ ਹੁੰਦੀ। ਨਾਲੇ ਆ ਜਿਹੜੀ ਜ਼ਮੀਨ ਤੋਂ ਤੁਸੀਂ ਰੋਟੀਆਂ ਖਾਂਦੇ ਜੇ ਨਾ, ਇਹ ਵੀ ਜ਼ਮੀਨ ਮੇਰੇ ਪਿਓ ਨੇ ਹੀ ਦਿੱਤੀ ਆ।
ਮੰਮੀ, ਜੇ ਤੁਹਾਨੂੰ ਆਪਣੀ ਜ਼ਮੀਨ ਦਾ ਇੰਨਾ ਹੀ ਮਾਣ ਹੈ ਨਾ, ਤਾਂ ਤੁਸੀਂ ਆਪਣੇ ਕੋਲ ਹੀ ਰੱਖ ਲਓ, ਸਾਨੂੰ ਦੇਣ ਦੀ ਕੋਈ ਲੋੜ ਨਹੀਂ ਹੈਗੀ।
ਮੰਮੀ, ਤੁਸੀਂ ਆਪ ਹੀ ਵੇਖ ਲਓ, ਤੁਹਾਡੀ ਇਸ ਘਰ 'ਚ ਕਿੰਨੀ ਕੁ ਇੱਜ਼ਤ ਆ।
ਪੁੱਤ, ਵੇਖੀ ਤੇ ਮੈਂ ਸਾਰਾ ਕੁਝ ਜਾਣੀ ਆ, ਪਰ ਪਤਾ ਨਹੀਂ ਮੈਂ ਕਿਹੜੀ ਗੱਲੋਂ ਚੁੱਪ ਆ।
ਭੈਣੇ, ਚਾਰ ਦਿਨ ਤੂੰ ਘਰ ਚ ਆਉਂਦੀ ਆ ਰਹਿਣ ਵਾਸਤੇ ਤੇ ਘਰ 'ਚ ਕਲੇਸ਼ ਪਵਾ ਕੇ ਤੂੰ ਠਾਹ ਮਾਰਦੀ ਆ। ਮਸਾਂ ਮੈਂ ਘਰ ਨੂੰ ਸੈੱਟ ਕਰਕੇ ਰੱਖਦਾ ਆ, ਪਰ ਤੂੰ ਨਹੀਂ ਟਿਕ ਕੇ ਰਹਿੰਦੀ।
ਵੀਰੇ, ਤੂੰ ਇਸ ਘਰ ਨੂੰ ਸੈੱਟ ਕਰਕੇ ਨਹੀਂ ਰੱਖਦਾ, ਤੂੰ ਤੇ ਮੰਮੀ ਨੂੰ ਮਿੱਠੀਆਂ ਗੋਲੀਆਂ ਦਿੰਨਾ ਵਾ ਤੇ ਮੈਨੂੰ ਵੇਖ ਕੇ ਜਰਦਾ ਨਹੀਂ ਆ, ਪਰ ਮੰਮੀ ਦਾ ਨੂੰ ਇਸ ਘਰ 'ਚ ਹੱਕ ਮਿਲਣਾ ਚਾਹੀਦਾ ਏ।
ਵੇ ਜੇ ਮੇਰੀ ਕੁੜੀ ਨਾ ਨਾ ਹੁੰਦੀ ਤੇ ਮੇਰਾ ਪੱਖ ਕਿਹਨੇ ਲੈਣਾ ਸੀ? ਤੁਸੀਂ ਤੇ ਜਮਾਂ ਹੀ ਪੱਲਾ ਝਾੜ ਕੇ ਖਲੋਗੇ ਜੇ।
ਮੰਮੀ, ਤੁਹਾਡੇ ਕੋਲ ਸਾਰਾ ਕੁਝ ਹੈਗਾ ਵਾ, ਤੁਸੀਂ ਮੇਰੇ ਨਾਲ ਮੇਰੇ ਪਿੰਡ ਚੱਲੋ, ਤੁਸੀਂ ਇਹਨਾਂ ਕੋਲ ਕੀ ਲੈਣਾ ਵਾ?
ਚਲੋ ਠੀਕ ਹੈ ਦੀਦੀ, ਜੇ ਤੁਸੀਂ ਮੰਮੀ ਨੂੰ ਆਪਣੇ ਕੋਲ ਰੱਖਣਾ ਚਾਹੁੰਦੇ ਹੋ ਨਾ ਤੇ ਰੱਖ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਉਹ ਚੁੱਪ ਕਰ ਜਾ ਤੂੰ, ਐਵੇਂ ਕਾਹਤੋਂ ਬੋਲੀ ਜਾਨੀ ਆ?
ਨਾ ਤੁਸੀਂ ਹਮੇਸ਼ਾ ਮੈਨੂੰ ਚੁੱਪ ਕਰਾਇਓ, ਮੰਮੀ ਨੂੰ ਨਾ ਕਿਤੇ ਚੁੱਪ ਕਰਾਇਓ।
ਕਿਉਂ, ਮੰਮੀ ਨੇ ਇਹੋ ਜਿਹਾ ਕੀ ਕਹਿਤਾ ਆ ਜਿਹੜਾ ਮੈਂ ਮੰਮੀ ਨੂੰ ਚੁੱਪ ਕਰਾਵਾਂ?
ਨਵ, ਮੈਂ ਜਦੋਂ ਵੀ ਮੰਮੀ ਲਾਗੇ ਬਹਿਨੀ ਆ ਨਾ, ਮੰਮੀ ਸਾਰਾ ਦਿਨ ਜ਼ਮੀਨ ਜ਼ਮੀਨ ਕਰਦੇ ਰਹਿੰਦੇ ਆ। ਮੇਰੇ ਸੰਗ 'ਚ ਤਾਂ ਬੁਰਕੀ ਨਹੀਂ ਲੰਘਣ ਦਿੰਦੇ। ਮੰਮੀ ਤੇ ਇਕੱਲੇ ਨਹੀਂ ਮਾਣ, ਉਤੋਂ ਦੀਦੀ ਆ ਜਾਂਦੇ ਆ ਮੰਮੀ ਨੂੰ ਹੋਰ ਚੁੱਕਣਾ ਦੇਣ।
ਅੱਛਾ।
ਹਾਂਜੀ ਨਵ, ਤੁਸੀਂ ਦੱਸੋ ਮੈਂ ਕੀ ਕਰਾਂ?
ਮੰਮੀ, ਤੁਸੀਂ ਆਪਣੇ ਪੇਕਿਆਂ ਤੋਂ ਜ਼ਮੀਨ ਆਪਣੀ ਮਰਜ਼ੀ ਨਾਲ ਲੈ ਕੇ ਆਏ ਜੇ, ਅਸੀਂ ਨਹੀਂ ਤੁਹਾਨੂੰ ਕਿਹਾ ਵੀ ਉਥੋਂ ਤੁਸੀਂ ਆਪਣੀ ਜ਼ਮੀਨ ਲੈ ਕੇ ਆਓ। ਪਹਿਲਾਂ ਕਿਹੜਾ ਅਸੀਂ ਰੋਟੀ ਨਹੀਂ ਖਾਂਦੇ? ਨਾਲੇ ਕਿਰਨ ਨਾਲ ਨਾ ਇਹੋ ਜਿਹੀਆਂ ਗੱਲਾਂ ਕਰਨ ਦਾ ਤੇ ਤੁਹਾਡਾ ਮਤਲਬ ਵੀ ਨਹੀਂ ਬਣਦਾ, ਕਿਉਂਕਿ ਮੇਰਾ ਉਦੋਂ ਕਿਰਨ ਨਾਲ ਵਿਆਹ ਨਹੀਂ ਹੋਇਆ ਜਦੋਂ ਦੇ ਤੁਸੀਂ ਪੇਕਿਆਂ ਤੋਂ ਜ਼ਮੀਨ ਲੈ ਕੇ ਆਏ ਸੀ।
ਵੇ ਤੁਸੀਂ ਸਾਰੀ ਗੱਲ ਮੇਰੇ ਮੱਥੇ ਮੜਤੀ ਆ ਵੀ ਤੁਸੀਂ ਚੰਗਾ ਕਰਦੇ ਜੇ ਤੇ ਮੈਂ ਮਾੜਾ ਕਰਦੀ ਆ।
ਮੰਮੀ, ਫਿਰ ਤੁਸੀਂ ਨਾ ਲੈ ਕੇ ਆਉਂਦੇ ਜ਼ਮੀਨ ਉਥੋਂ।
ਵੇ ਤੁਹਾਡੇ ਪਿੱਛੇ ਮੈਂ ਆਪਣੀਆਂ ਭੈਣਾਂ ਨਾਲ ਵੀ ਵੈਰ ਪਾ ਲਿਆ ਤੇ ਤੁਸੀਂ ਮੇਰਾ ਆਹ ਗੁਣ ਪਾਓਗੇ?
ਮੰਮੀ, ਫਿਰ ਤੁਸੀਂ ਇਹਦੇ ਵਿੱਚ ਚੰਗਾ ਵੀ ਕੀ ਕੀਤਾ ਵਾ?
ਪੁੱਤ, ਮੇਰਾ ਹਿੱਸਾ ਹੀ ਤੇ ਮੈਂ ਲੈ ਕੇ ਆ ਗਈ, ਤੁਸੀਂ ਤੇ ਸਾਰਾ ਦਿਨ ਮੇਰੀ ਬੇਕਦਰੀ ਕਰਦੇ ਰਹਿੰਦੇ ਜੇ।
ਭਾਬੀ, ਆਪ ਤੂੰ ਕੰਮ ਤੇ ਚਲ ਜਾਂਦੀ ਆ ਤੇ ਘਰ ਦਾ ਸਾਰਾ ਕੰਮ ਮਗਰੋਂ ਮੰਮੀ ਕਰਦੀ ਆ ਤੇ ਨੋਟ ਤੁਸੀਂ ਆਪਣੀ ਜੇਬ 'ਚ ਪਾ ਕੇ ਬਹਿ ਜਾਂਦੇ ਜੇ।
ਦੀਦੀ, ਜੇ ਮਾੜਾ ਮੋਟਾ ਮੰਮੀ ਕੰਮ ਕਰ ਵੀ ਲੈਂਦੇ ਆ ਤੇ ਇਹਦੇ ਵਿੱਚ ਕਿਹੜੀ ਵੱਡੀ ਗੱਲ ਆ? ਸਾਰਾ ਕੰਮ ਮੈਂ ਆਪ ਕਰਕੇ ਜਾਨੀ ਆ, ਮੈਂ ਕਿਹੜਾ ਮੰਮੀ ਨੂੰ ਕਹਿ ਕੇ ਜਾਨੀ ਆ ਕਿ ਤੁਸੀਂ ਕੰਮ ਕਰੋ।
ਭਾਬੀ, ਜੇ ਮੰਮੀ ਨਾ ਨਾ ਹੋਣ ਤੇ ਤੁਸੀਂ ਕੰਮ ਤੇ ਜਾ ਹੀ ਨਹੀਂ ਸਕਦੇ, ਤੁਸੀਂ ਤੇ ਮੰਮੀ ਦੇ ਸਿਰ ਤੇ ਕੰਮ ਤੇ ਜਾਂਦੇ ਜੇ।
ਵੇ ਮੇਰੇ ਪੇਕਿਆਂ ਨੇ ਕੀ ਕੁਝ ਨਹੀਂ ਦਿੱਤਾ, ਸਾਰਾ ਕੁਝ ਮੇਰਾ ਪਿਓ ਦੇ ਕੇ ਜਾਂਦਾ ਹੁੰਦਾ ਸੀ ਤੇ ਤੁਸੀਂ।
ਮੰਮੀ, ਸਾਰਾ ਦਿਨ ਤੁਸੀਂ ਪੇਕਿਆਂ ਦੀ ਰੜ ਲਾਈ ਰੱਖਦੇ ਜੇ, ਕਦੇ ਪੇਕਿਆਂ ਦੀ ਗੱਲ ਤੁਸੀਂ ਛੱਡ ਵੀ ਦਿਆ ਕਰੋ।
ਵੇ ਮੈਂ ਆਪਣੇ ਪੇਕਿਆਂ ਤੋਂ ਸਾਰਾ ਕੁਝ ਲੈ ਕੇ ਆਈ ਆ, ਇੱਥੋਂ ਤੱਕ ਵੀ ਡੰਗਰ ਵੀ ਉੱਥੋਂ ਲੈ ਕੇ ਆਈ ਆ। ਜਿਹੜਾ ਤੂੰ ਕਿਰਨ ਦੇ ਮਗਰ ਲੱਗਾ ਵਾ, ਇਹ ਆਪਣੇ ਪੇਕਿਆਂ ਤੋਂ ਕੀ ਲੈ ਕੇ ਆਈ ਆ?
ਮੰਮੀ, ਮੇਰੇ ਉੱਥੇ ਭਰਾ ਹੈਗੇ ਆ ਸਾਂਭਣ ਵਾਲੇ, ਮੈਂ ਕਿਉਂ ਉੱਥੋਂ ਕੁਝ ਲੈ ਕੇ ਆਵਾਂ?
ਨਹੀਂ, ਤੇਰੇ ਕਹਿਣ ਦਾ ਕੀ ਮਤਲਬ ਆ ਵੀ ਮੇਰਾ ਭਰਾ ਹੈ ਨਹੀਂ ਤੇ ਮੈਂ ਤਾਂ ਸਾਰਾ ਕੁਝ ਉੱਥੋਂ ਲੈ ਕੇ ਆਈ ਆ?
ਭਾਬੀ, ਮਾੜਾ ਮੋਟਾ ਅਕਲ ਨੂੰ ਹੱਥ ਮਾਰ, ਕਿਹੋ ਜਿਹੀਆਂ ਗੱਲਾਂ ਕਰੀ ਜਾਨੀ ਆ?
ਭੈਣੇ, ਕਿਰਨ ਨੇ ਇਹਦੇ ਵਿੱਚ ਗਲਤ ਵੀ ਕੀ ਕਹਿਤਾ ਆ? ਮੰਮੀ ਤੇ ਕਹਿਣੋਂ ਹਟਦੇ ਹੈ ਨਹੀਂ ਆ ਵੀ ਮੈਂ ਪੇਕਿਆਂ ਆਪਣੇ ਤੋਂ ਆਹ ਲੈ ਕੇ ਆਈ ਆ, ਕਦੇ ਮੈਂ ਆਹ ਲੈ ਕੇ ਆਈ ਆ। ਤੇ ਜੇ ਕਿਰਨ ਨੇ ਇੰਨੀ ਗੱਲ ਕਹਿਤੀ ਆ ਵੀ ਮੇਰੇ ਭਰਾ ਉਸੇ ਸਾਂਭਣ ਵਾਸਤੇ ਹੈਗੇ ਆ, ਮੈਂ ਤਾਂ ਨਹੀਂ ਉੱਥੋਂ ਕੁਝ ਲੈ ਕੇ ਆਈ, ਤੇ ਇਹਦੇ ਵਿੱਚ ਆਖਰ ਵੀ ਕੀ ਆ ਗਈ ਆ?
ਵੀਰੇ, ਤੁਹਾਨੂੰ ਪਤਾ ਗੱਲ ਕਿੱਧਰ ਦੀ ਕਿੱਧਰ ਜਾਣ ਦੀ ਆ? ਗੱਲ ਸਿਰਫ ਇੰਨੀ ਆ ਕਿ ਤੁਸੀਂ ਮੰਮੀ ਨੂੰ ਪੈਸਾ ਧੇਲਾ ਨਹੀਂ ਦਿੰਦੇ, ਤਾਂ ਕਰਕੇ ਮੰਮੀ ਦੁਖੀ ਹੋ ਕੇ ਬੋਲਣ ਡੇ ਨੇ।
ਭੈਣੇ, ਤੈਨੂੰ ਸਾਡੇ ਘਰ ਦਾ ਕੀ ਪਤਾ ਆ? ਨਾਲੇ ਤੂੰ ਆਪਣੇ ਸਹੁਰੇ ਘਰ ਦੇ ਕੰਮਾਂ 'ਚ ਦਖਲਅੰਦਾਜ਼ੀ ਦਿਆ ਕਰ, ਸਾਡੇ ਘਰ ਦੇ ਕੰਮਾਂ 'ਚ ਦਖਲਅੰਦਾਜ਼ੀ ਨਾ ਦਿਆ ਕਰ।
ਵੇ ਮੇਰੀ ਧੀ ਹੁਣ ਬਗਾਨੀ ਹੋ ਗਈ ਜਿਹੜਾ ਤੂੰ ਆਨਾ ਸਾਡੇ ਘਰ ਦੇ ਕੰਮਾਂ 'ਚ ਦਖਲਅੰਦਾਜ਼ੀ ਨਾ ਦਿਆ ਕਰ?
ਮੰਮੀ, ਮੈਂ ਜਿਹੜੀ ਵੀ ਗੱਲ ਕਰਨ ਡਿਆ ਨਾ, ਸਹੀ ਕਰਨ ਡਿਆ ਆ। ਭੈਣ ਨੂੰ ਸਾਡੇ ਘਰ ਦੇ ਮਾਮਲੇ ਵਿੱਚ ਬੋਲਣ ਦੀ ਕੋਈ ਲੋੜ ਨਹੀਂ ਹੈਗੀ। ਤੁਸੀਂ ਜਿਹੜੀ ਵੀ ਗੱਲ ਕਰਨੀ ਹੈ ਨਾ, ਸਿੱਧੀ ਮੇਰੇ ਨਾਲ ਕਰ ਸਕਦੇ ਜੇ। ਭੈਣ ਨੂੰ ਤੁਹਾਨੂੰ ਚੁੱਕਣਾ ਦੇਣ ਦੀ ਕੀ ਲੋੜ ਆ?
ਕੋਈ ਨਹੀਂ, ਮੈਂ ਤੇ ਮੇਰੀ ਧੀ ਮਾੜੇ ਆ, ਤੁਸੀਂ ਚੰਗੇ ਜੇ। ਆ ਤੁਹਾਡੇ ਅੱਗੇ ਹੱਥ ਜੋੜੇ, ਤੁਸੀਂ ਆਪਣੀ ਪਕਾ ਕੇ ਖਾ ਲਿਆ ਕਰੋ ਤੇ ਮੈਂ ਆਪਣੀ ਪਕਾ ਕੇ ਖਾ ਲਿਆ ਕਰਾਂਗੀ। ਚੱਲ ਪੁੱਤ, ਅੰਦਰ ਚੱਲੀਏ।
ਚਲੋ ਮੰਮੀ।
ਇੱਕ ਮਿੰਟ ਰੁਕ ਜਾਓ ਨਵ, ਤੁਹਾਨੂੰ ਮੰਮੀ ਪਿੱਛੇ ਜਾਣ ਦੀ ਕੋਈ ਲੋੜ ਨਹੀਂ ਹੈਗੀ। ਇਸ ਟਾਈਮ ਮੰਮੀ ਜਿਹੜੇ ਨਾ ਦੀਦੀ ਦੀ ਬੋਲੀ ਬੋਲਣ ਡੇ ਆ, ਨਾਲ ਪਕਾ ਲੈਣ ਦਿਓ ਮੰਮੀ ਨੂੰ ਦੋ ਦਿਨ ਰੋਟੀਆਂ। ਦੋਨਾਂ ਦਿਨਾਂ 'ਚ ਮੰਮੀ ਨੂੰ ਪਤਾ ਲੱਗ ਜਾਣਾ ਵਾ ਕਿ ਰੋਟੀਆਂ ਪਕਾਉਣੀਆਂ ਇੰਨੀਆਂ ਸੌਖੀਆਂ ਨਹੀਂ ਹੈਗੀਆਂ।
ਸਹੀ ਗੱਲ ਆ ਕਿਰਨ ਤੇਰੇ ਵਾਲੀ, ਜਦੋਂ ਭੈਣ ਚਲ ਗਈ ਨਾ ਇੱਥੋਂ ਤੇ ਫੇਰ ਹੀ ਮੰਮੀ ਨੂੰ ਪਤਾ ਲੱਗਣਾ ਆ ਵੀ ਨੂੰਹ ਪੁੱਤ ਨਾ ਕਿੱਦਾਂ ਵਿਗਾੜੀ ਦੀ ਆ।
ਹਾਂਜੀ ਨਵ।
ਚੱਲ ਜਾ ਤੂੰ ਅੰਦਰ ਜਾ ਕੇ ਬਣਾ ਚੌਲ ਚੱਲ, ਤੇ ਮੈਂ ਡੰਗਰਾਂ ਨੂੰ ਪਾਣੀ ਡਾ ਕੇ ਆਇਆ।
ਚਲੋ ਠੀਕ ਹੈ।
ਆਹ।
ਚੱਲ ਚੰਗਾ ਹੋਇਆ ਅੱਜ ਗੱਲ ਨਿਬੜ ਹੀ ਗਈ ਆ ਕਿ ਮੰਮੀ ਆਪਣੀਆਂ ਪਕਾ ਕੇ ਆਪੇ ਖਾ ਲੈਣ ਕਰਨਗੇ। ਹੁਣ ਮੈਂ ਭਾਵੇਂ ਘਰ ਪਕਾਵਾਂ, ਭਾਵੇਂ ਬਾਹਰੋਂ ਮੰਗਾ ਕੇ ਖਾਵਾਂ, ਮੇਰੀ ਮਰਜ਼ੀ ਆ, ਮੇਰੇ ਗਲੋਂ ਤੇ ਸਿਆਪਾ ਲੱਥਾ।
ਮੰਮੀ, ਤੁਹਾਨੂੰ ਪਤਾ ਭਾਬੀ ਸਾਰੀ ਦਿਹਾੜੀ ਵੀਰ ਨੂੰ ਪੱਟੀਆਂ ਪੜਾਉਂਦੀ ਰਹਿੰਦੀ ਆ ਤੇ ਤੁਸੀਂ ਸਾਰੀ ਦਿਹਾੜੀ ਘਰ ਦੇ ਨੌਕਰ ਬਣੇ ਰਹਿੰਦੇ ਜੇ। ਤੇ ਆਪਣੀ ਹਾਲਤ ਵੇਖੋ ਤੇ ਭਾਬੀ ਦੀ ਟੋਰ ਵੇਖੋ, ਕਿੱਦਾਂ ਸੱਜ ਸਵਰ ਕੇ ਰਹਿੰਦੀ ਆ, ਤੇ ਤੁਹਾਡੇ ਕੋਲ ਤੇ ਕੋਈ ਚੱਜ ਦਾ ਸੂਟ ਵੀ ਹੈ ਨਹੀਂ ਆ।
ਪੁੱਤ, ਜਿੱਦਾਂ ਦਾ ਮੈਨੂੰ ਲਿਆ ਦਿੰਦੇ ਆ ਮੈਂ ਉਦਾਂ ਦਾ ਪਾ ਲੈਨੀ ਆ। ਮੈਂ ਤਾਂ ਕਦੀ ਨੱਕ ਬੁੱਲ ਵੀ ਨਹੀਂ ਵਟਿਆ। ਜਿੱਦਾਂ ਦੀ ਚੀਜ਼ ਮਿਲ ਜੇ ਮੈਂ ਉਸੇ 'ਚ ਹੀ ਸਬਰ ਕਰ ਲੈਨੀ ਆ।
ਮੰਮੀ, ਫੇਰ ਤੇ ਤੁਹਾਡੀ ਬੜੀ ਵੱਡੀ ਗਲਤੀ ਆ, ਤੁਸੀਂ ਚਾਰ ਕਿੱਲਿਆਂ ਦੇ ਮਾਲਕ ਜੇ ਤੇ ਤੁਹਾਡੀ ਹਾਲਤ ਇਸ ਘਰ ਵਿੱਚ ਨੌਕਰਾਣੀ ਨਾਲੋਂ ਵੀ ਮਾੜੀ ਆ। ਆਪਣੀ ਹਾਲਤ ਨੂੰ ਸੁਧਾਰੋ।
ਪੁੱਤ, ਮੈਂ ਤੇ ਇਹ ਸੋਚਦੀ ਆ ਵੀ ਵਧੀਆ ਘਰ ਚੱਲਣ ਡਿਆ ਤੇ ਚੱਲੀ ਜਾਵੇ। ਜੇ ਮੈਂ ਕੁਝ ਬੋਲਾਂਗੀ ਤੇ ਤਮਾਸ਼ਾ ਲੱਗੇਗਾ ਤੇ ਲੋਕੀ ਨਾਲੇ ਖਲੋ ਖਲੋ ਕੇ ਵੇਖਣਗੇ ਤੇ ਨਾਲੇ ਹੱਸਣਗੇ, ਤਾਂ ਕਰਕੇ ਮੈਂ ਚੁੱਪ ਕਰ ਜਾਨੀ ਆ।
ਮੰਮੀ, ਉਦੋਂ ਨਹੀਂ ਲੋਕੀ ਹੱਸਦੇ ਜਦੋਂ ਵੀਰ ਤੇ ਭਾਬੀ ਤੁਹਾਡੀ ਬੇਇੱਜ਼ਤੀ ਕਰਦੇ ਆ, ਤਾਂ ਕਰਕੇ ਤੁਸੀਂ ਇਹਨਾਂ ਦੀ ਫਿਕਰ ਛੱਡੋ ਤੇ ਆਪਣੇ ਬਾਰੇ ਸੋਚੋ।
ਹਾਂ ਪੁੱਤ, ਸਹੀ ਗੱਲ ਆ ਤੇਰੇ ਵਾਲੀ। ਹੁਣ ਤੂੰ ਹੀ ਦੱਸ ਮੈਂ ਇਦਾਂ ਦਾ ਕੀ ਕਰਾਂ ਜਿਹਦੇ ਨਾਲ ਇਹਨਾਂ ਦੀ ਅਕਲ ਟਿਕਾਣੇ ਆ ਜੇ।
ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਵੋ, ਅਜੇ ਮੈਂ ਇੱਥੇ ਹੀ ਆ, ਲਾਉਂਦੀ ਆ ਕੋਈ ਨਾ ਕੋਈ ਸਕੀਮ।
ਠੀਕ ਹੈ ਪੁੱਤ।
ਹਾਂਜੀ ਮੰਮੀ, ਬਾਕੀ ਤੁਹਾਨੂੰ ਵੀ ਪਤਾ ਵਾ ਵੀ ਵੀਰ ਤੁਹਾਨੂੰ ਕੋਈ ਪੈਸਾ ਦਿੰਦਾ ਨਹੀਂ ਆ। ਦੁੱਧ ਦੇ ਪੈਸੇ ਵੀ ਉਹ ਆਪਣੀ ਜੇਬ 'ਚ ਪਾ ਲੈਂਦਾ ਵਾ ਤੇ ਫਸਲ ਦੇ ਪੈਸੇ ਵੀ ਵੀਰ ਕੋਲ ਹੁੰਦੇ ਆ, ਤੇ ਭਾਬੀ ਤਨਖਾਹ ਆਪਣੀ ਆਪਣੇ ਪਰਸ 'ਚ ਰੱਖਦੀ ਆ। ਤੇ ਜਿਹੜਾ ਤੁਹਾਨੂੰ ਨਾਨਕਿਆਂ ਨੇ ਸੋਨਾ ਪਾਇਆ ਸੀ ਤੇ ਉਹ ਤੁਸੀਂ ਭਾਬੀ ਨੂੰ ਸੈੱਟ ਬਣਾ ਕੇ ਪਾਤਾ ਤੇ ਉਹ ਉਹਦੇ ਉੱਤੇ ਵੀ ਸਪਣੀ ਬਣ ਕੇ ਬਹਿ ਗਈ ਆ।
ਪੁੱਤ, ਗੱਲ ਤੇ ਤੇਰੀ ਸਹੀ ਆ। ਮੈਂ ਤੇ ਕਦੀ ਕਿਰਨ ਕੋਲੋਂ ਰੁਪਈਆ ਵੀ ਨਹੀਂ ਲੁਕਾਇਆ, ਪਰ ਇਹਨੇ ਮੇਰੀ ਪੂਰਾ ਕਦਰ ਨਹੀਂ ਪਾਈ।
ਤੇ ਹੋਰ ਕੀ ਮੰਮੀ, ਭਾਬੀ ਨੇ ਤੁਸੀਂ ਧੀਆਂ ਵਾਂਗ ਰੱਖਿਆ ਤੇ ਉਹਦੇ ਨਾਲ ਕੋਈ ਫਰਕ ਨਹੀਂ ਕੀਤਾ, ਤਾਂ ਵੀ ਤੁਹਾਨੂੰ ਭਾਬੀ ਨੇ ਆਹ ਰੰਗ ਵਿਖਾਲ ਤੇ ਤੇ ਹੁਣ ਤੁਹਾਡੀ ਵਾਰੀ ਆ ਭਾਬੀ ਦੀ ਅਕਲ ਟਿਕਾਣੇ ਲਿਆਉਣ ਦੀ।
ਹਾਂ ਪੁੱਤ, ਗੱਲ ਤੇ ਤੇਰੇ ਵਾਲੀ ਸਹੀ ਆ। ਦੋਵੇਂ ਜਾਣੇ ਪੈਸੇ ਆਪਣੇ ਕੋਲ ਰੱਖਦੇ ਆ, ਮੈਨੂੰ ਤਾਂ ਕੋਈ ਕੁਝ ਵੀ ਨਹੀਂ ਦਿੰਦਾ।
ਹਾਂਜੀ ਮੰਮੀ, ਨਾਲੇ ਇਕੱਲੀ ਚੁੱਪ ਕਰਕੇ ਰੋਟੀ ਅੱਡ ਪਕਾਉਣਾ ਕੁਝ ਨਹੀਂ ਬਣਨਾ, ਤੁਸੀਂ ਆਪਣਾ ਇਹਨਾਂ ਕੋਲ ਹੱਕ ਮੰਗੋ, ਫਿਰ ਇਹਨਾਂ ਨੂੰ ਪਤਾ ਲੱਗੇਗਾ।
ਹਾਂ ਠੀਕ ਹੈ ਪੁੱਤ, ਮੈਂ ਇਦਾਂ ਹੀ ਕਰਦੀ ਆ।
ਮੰਮੀ, ਭਾਬੀ ਨੂੰ ਤੇ ਤੁਸੀਂ ਕਿਹਾ ਤਾ ਕਿ ਮੈਂ ਆਪਣੀ ਰੋਟੀ ਆਪ ਪਕਾ ਕੇ ਖਾ ਲਾਂਗੀ, ਤੇ ਭਾਬੀ ਨੂੰ ਤੇ ਮੌਜਾਂ ਲੱਗ ਜਾਣੀਆਂ, ਤੇ ਨਾਲੇ ਆਹ ਉਮਰ ਤੁਹਾਡੀ ਰੋਟੀਆਂ ਪਕਾਉਣ ਦੀ ਆ, ਤੁਸੀਂ ਸਾਰੀ ਉਮਰ ਰੋਟੀਆਂ ਹੀ ਪਕਾਈਆਂ ਵਾ।
ਹਾਂ ਪੁੱਤ, ਹੁਣ ਮੈਨੂੰ ਤੇਰੀ ਸਾਰੀ ਗੱਲ ਸਮਝ ਆ ਗਈ ਆ। ਹੁਣ ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਮੈਂ ਤੇ ਹੁਣੇ ਜਾ ਕੇ ਦੱਸਦੀ ਆ ਇਹਨੂੰ।
ਰੁਕ ਜਾ ਮੰਮੀ ਇੱਕ ਮਿੰਟ, ਪਹਿਲਾਂ ਕਿਰਨ ਨੂੰ ਆਪਣਾ ਕੰਮ ਧੰਦਾ ਖਤਮ ਕਰ ਲੈਣ ਦਿਓ, ਵੇਖਦੇ ਆ ਕਿ ਤੁਹਾਡੀ ਰੋਟੀ ਪਕਾਉਂਦੀ ਆ ਕਿ ਜਾਂ ਆਪਣੀ ਪਕਾ ਕੇ ਆਪੇ ਖਾ ਲੈਂਦੇ ਆ, ਫੇਰ ਜਾ ਕੇ ਇਹਦੇ ਨਾਲ ਗੱਲ ਕਰਿਓ।
ਠੀਕ ਹੈ ਪੁੱਤ।
ਆਹ ਵੇਖ ਲਾ, ਉਹ ਗੱਲ ਹੋ ਗਈ। ਭਾਬੀ ਤੇ ਅੱਗੇ ਚਾਹੁੰਦੀ ਸੀ ਕਿ ਮੈਂ ਆਪਣੀ ਰੋਟੀ ਪਕਾ ਕੇ ਖਾਵਾਂ। ਮੈਂ ਤੇ ਮੰਮੀ ਕਿੱਧਰ ਜਾਈਏ? ਮੈਂ ਹੁਣੇ ਜਾ ਕੇ ਕਰਦੀ ਇਹਨਾਂ ਨਾਲ ਗੱਲ। ਆ ਵੇਖ ਲਓ ਮੰਮੀ, ਤੁਹਾਡੀ ਨੂੰਹ ਦਾ ਹਾਲ। ਆਪਣੇ ਵਾਸਤੇ ਤੇ ਵੀਰ ਵਾਸਤੇ ਰੋਟੀਆਂ ਲਾ ਕੇ ਤੇ ਖਾ ਲਈਆਂ ਵਾ ਤੇ ਸਾਡੇ ਦੋਵਾਂ ਵਾਸਤੇ ਲਾਈਆਂ ਨੀ ਆ, ਤੇ ਹੁਣ ਦੱਸੋ ਕੀ ਕਰਨਾ ਆ?
ਚੱਲ ਕੋਈ ਗੱਲ ਨਹੀਂ ਪੁੱਤ, ਘਰ 'ਚ ਕਲੇਸ਼ ਥੋੜਾ ਪਾਉਣਾ ਆ, ਅਸੀਂ ਆਪਣੇ ਵਾਸਤੇ ਆਪੇ ਪਕਾ ਕੇ ਖਾ ਲੈਨੇ ਆ।
ਮੰਮੀ, ਤੁਸੀਂ ਬੇਕਦਰੀ ਆਪਣੀ ਆਪ ਕਰਾਉਣ ਦੇ ਜੇ, ਜਿਹੜੇ ਤੁਸੀਂ ਭਾਬੀ ਨੂੰ ਇੰਨੀ ਖੁੱਲ੍ਹ ਦਿੱਤੀ ਆ। ਤੁਸੀਂ ਕਹਿ ਨਹੀਂ ਸਕਦੇ ਭਾਬੀ ਨੂੰ ਵੀ ਮੇਰੀ ਰੋਟੀ ਕੌਣ ਪਕਾਏਗਾ? ਆਓ ਜਾ ਕੇ ਉਹਨਾਂ ਨਾਲ ਅੰਦਰ ਗੱਲ ਕਰੀਏ।
ਨਹੀਂ ਨਹੀਂ ਪੁੱਤ, ਮੈਂ ਨਹੀਂ ਕਿਸੇ ਨਾਲ ਗੱਲ-ਗੁੱਲ ਕਰਨੀ।
ਨਹੀਂ ਨਹੀਂ, ਤੁਸੀਂ ਆਓ, ਉਹਨਾਂ ਨਾਲ ਅੰਦਰ ਜਾ ਕੇ ਗੱਲ ਕਰੀਏ।
ਨਹੀਂ ਪੁੱਤ, ਛੱਡ ਪਰਾਂ, ਰਹਿਣ ਦੇ ਤੂੰ।
ਵਾਹ ਕਿਰਨ, ਆਹ ਚੰਗਾ ਕੰਮ ਕੀਤਾ ਤੂੰ, ਆਪਣੇ ਤੇ ਵੀਰ ਵਾਸਤੇ ਰੋਟੀ ਲਾ ਕੇ ਖਾ ਲਈ ਆ, ਤੇ ਅਸੀਂ ਕਿੱਧਰ ਜਾਈਏ?
ਦੀਦੀ, ਮੰਮੀ ਨੇ ਆਪੇ ਤੇ ਕਿਹਾ ਸੀ ਕਿ ਮੈਂ ਆਪਣੀ ਰੋਟੀ ਆਪੇ ਪਕਾ ਕੇ ਖਾਣੀ ਆ।
ਪੁੱਤ, ਜੇ ਮੈਂ ਕਹਿ ਵੀ ਦਿੱਤਾ ਤੇ ਤੇਰਾ ਫਰਜ਼ ਨਹੀਂ ਬਣਦਾ ਮੇਰੀ ਰੋਟੀ ਪਕਾਉਣ ਦਾ।
ਮੰਮੀ, ਤੁਸੀਂ ਵੀ ਕਮਾਲ ਕਰਦੇ ਜੇ, ਤੁਸੀਂ ਆਪ ਹੀ ਤੇ ਕਿਰਨ ਨੂੰ ਰੋਟੀ ਪਕਾਉਣ ਤੋਂ ਮਨਾ ਕੀਤਾ ਸੀ, ਤੇ ਫਿਰ ਕਿਰਨ ਨੇ ਕਾਹਤੋਂ ਤੁਹਾਡੀ ਰੋਟੀ ਪਕਾਉਣੀ ਸੀ?
ਗੁਰਪ੍ਰੀਤ, ਉਹ ਦੁੱਧ ਵਾਲਾ ਗਲਾਸ ਫੜ ਕੇ ਲਿਆ।
ਹਾਂਜੀ ਮੰਮੀ, ਲਿਆਉਣੀ ਆ। ਆ ਲਓ ਮੰਮੀ।
ਲਿਆ ਪੁੱਤ। ਮੇਰੀ ਗੱਲ ਧਿਆਨ ਨਾਲ ਸੁਣ ਲਓ, ਜੇ ਮੇਰੇ ਵਾਸਤੇ ਰੋਟੀ ਨਹੀਂ ਨਾ ਪੱਕਦੀ ਤੇ ਮੇਰੀ ਮੱਝ ਦਾ ਦੁੱਧ ਵੀ ਨਾ ਪੀਓ, ਕਿਉਂਕਿ ਇਹ ਵੀ ਮੇਰੇ ਪੇਕਿਆਂ ਨੇ ਦਿੱਤੀ ਆ। ਨਾਲੇ ਤੁਸੀਂ ਜਿਹੜੀ ਕਣਕ ਦੀਆਂ ਰੋਟੀਆਂ ਖਾਂਦੇ ਜੇ ਨਾ, ਉਹ ਵੀ ਮੇਰੀ ਪੈਲੀ 'ਚ ਹੀ ਉੱਗਦੀ ਆ। ਤੁਹਾਂ ਮੈਨੂੰ ਠੇਕਾ ਨਹੀਂ ਦਿੱਤਾ, ਤਾਂ ਕਰਕੇ ਆਪਣੀ ਕਣਕ ਵੀ ਮੁੱਲ ਲੈ ਆਓ। ਮੇਰੇ ਡੰਗਰਾਂ ਨੂੰ ਹੱਥ ਪਾਉਣ ਦੀ ਕੋਈ ਲੋੜ ਨਹੀਂ ਹੈਗੀ। ਮੈਂ ਆਪਣੇ ਡੰਗਰਾਂ ਦਾ ਦੁੱਧ ਭਾਵੇਂ ਵੇਚਾਂ ਤੇ ਭਾਵੇਂ ਪੀਵਾਂ, ਭਾਵੇਂ ਜੋ ਮਰਜ਼ੀ ਕਰਾਂ, ਤਾਂ ਕਰਕੇ ਤੁਸੀਂ ਆਪਣਾ ਦੁੱਧ ਮੁੱਲ ਲੈ ਕੇ ਆਓ।
ਮੰਮੀ, ਹੱਦ ਹੋ ਗਈ ਆ ਤੁਹਾਡੇ ਵਾਲੀ ਵੀ, ਇਹ ਕੀ ਕਹੀ ਜਾਂਦੇ ਜੇ ਤੁਸੀਂ?
ਮੈਂ ਜੋ ਵੀ ਕਹਿਣ ਡਈ ਆ ਨਾ, ਸਹੀ ਕਹਿਣ ਡਈ ਆ। ਮੇਰੀ ਤੇ ਜ਼ਬਾਨ ਹੀ ਅੱਜ ਖੁੱਲੀ ਆ। ਮੈਂ ਤੇ ਕਿਰਨ ਨੂੰ ਆਪਣੀ ਧੀ ਸਮਝਦੀ ਹਾਂ, ਪਰ ਇਹ ਤੇ ਮੇਰੀ ਧੀ ਬਣੀ ਨਹੀਂ ਤੇ ਤੂੰ ਵੀ ਮੇਰਾ ਪੁੱਤ ਨਹੀਂ ਬਣਿਆ, ਤੂੰ ਤੇ ਮਾਂ ਦੀ ਕਦਰ ਨਹੀਂ ਕੀਤੀ।
ਮੰਮੀ, ਕਿਉਂ ਨਹੀਂ ਮੈਂ ਤੁਹਾਡੀ ਕਦਰ ਕੀਤੀ? ਮੈਂ ਤੁਹਾਡੀ ਬਥੇਰੀ ਕਦਰ ਕੀਤੀ ਆ। ਹੁਣ ਭਾਵੇਂ ਤੁਸੀਂ ਲੱਖ ਵਾਰ ਮੈਨੂੰ ਭੈਣ ਦੇ ਸਾਹਮਣੇ ਮਾੜਾ ਬਣਾਈ ਜਾਓ। ਹਾਂ
ਵੇ ਜੇ ਤੁਸੀਂ ਮੇਰੀ ਕਦਰ ਕੀਤੀ ਹੁੰਦੀ ਨਾ ਤੇ ਮੈਨੂੰ ਪੈਸਾ ਧੇਲਾ ਕੋਈ ਦੇ ਦਿੰਦੇ ਆ। ਦਸਾਂ ਦਸਾਂ ਰੁਪਈਆਂ ਪਿੱਛੇ ਮੈਨੂੰ ਤੁਹਾਡੇ ਤਰਲੇ ਨਾ ਮਾਰਨੇ ਪੈਂਦੇ। ਮੈਂ ਵੀ ਵੀਹਾਂ ਥਾਵਾਂ ਤੇ ਪੈਸਾ ਵਰਤਣਾ ਹੁੰਦਾ ਆ।
ਪਰ ਮੰਮੀ।
ਮੈਨੂੰ ਮੰਮੀ ਕਹਿਣ ਦੀ ਕੋਈ ਲੋੜ ਨਹੀਂ ਹੈਗੀ। ਆਪਣਾ ਦੁੱਧ ਤੇ ਆਟਾ ਸਾਰਾ ਕੁਝ ਆਪਣਾ ਮੁੱਲ ਲੈ ਕੇ ਆਇਓ। ਨਾਲੇ ਜੇ ਮੇਰੀ ਪੈਲੀ 'ਚ ਵੜਨਾ ਨਾ ਤੇ ਮੈਨੂੰ ਠੇਕਾ ਦੇ ਕੇ ਵੜਿਓ, ਉਦਾਂ ਮੇਰੀ ਪੈਲੀ 'ਚ ਪੈਰ ਧਰਨ ਦੀ ਕੋਈ ਲੋੜ ਨਹੀਂ ਹੈਗੀ ਤੁਹਾਨੂੰ। ਮੈਂ ਆਪਣੀ ਫਸਲ ਆਪੇ ਵੇਚ ਵੱਟ ਕੇ ਸਾਂਭ ਲਾਂਗੀ ਤੇ ਅਗਲੇ ਸਾਲ ਮੈਂ ਪੈਲੀ ਠੇਕੇ ਤੇ ਦੇ ਦੇਣੀ ਆ।
ਮੰਮੀ, ਹੱਦ ਹੋ ਗਈ ਆ ਤੁਹਾਡੇ ਵਾਲੀ ਵੀ, ਕੱਤ ਤੁਸੀਂ ਇਦਾਂ ਕਰਨ ਡੇ ਜੇ ਸਾਡੇ ਨਾਲ?
ਵੇ ਚੁੱਪ ਕਰ ਜਾ, ਤੈਨੂੰ ਵੀ ਮੈਨੂੰ ਮਾਂ ਕਹਿਣ ਦੀ ਅੱਜ ਤੋਂ ਬਾਅਦ ਕੋਈ ਲੋੜ ਨਹੀਂ ਹੈਗੀ। ਇਹ ਫੈਸਲਾ ਮੈਨੂੰ ਬੜਾ ਚਿਰ ਪਹਿਲਾਂ ਹੀ ਲੈ ਲੈਣਾ ਚਾਹੀਦਾ ਹੈਗਾ। ਮੈਂ ਤੇ ਤਾਂ ਕਰਕੇ ਚੁੱਪ ਹਾਂ ਵੀ ਜੇ ਝੱਗਾ ਚੁੱਕੀ ਆ ਨਾ ਤੇ ਢਿੱਡ ਆਪਣਾ ਹੀ ਨੰਗਾ ਹੁੰਦਾ ਆ। ਪਰ ਤੁਸੀਂ ਮੇਰੀ ਇਸ ਗੱਲ ਨੂੰ ਸਮਝੇ ਨਹੀਂ ਤੇ ਹਾਰ ਕੇ ਮੈਨੂੰ ਆਪਣੀ ਚੁੱਪ ਤੋੜਨੀ ਪਈ।
ਮੰਮੀ, ਭੈਣੇ, ਸਾਡੇ ਦੋਵਾਂ ਕੋਲੋਂ ਬੜੀ ਵੱਡੀ ਗਲਤੀ ਹੋ ਗਈ ਆ, ਤਾਂ ਕਰਕੇ ਸਾਨੂੰ ਮਾਫ ਕਰ ਦਿਓ ਤੁਸੀਂ ਦੋਵੇਂ ਜਾਣੀਆਂ।
ਵੀਰੇ, ਹੁਣ ਮਾਫੀ ਮੰਗਣ ਦਾ ਕੋਈ ਫਾਇਦਾ ਨਹੀਂ ਹੈਗਾ, ਹੁਣ ਤੁਹਾਡੇ ਹੱਥੋਂ ਸਾਰਾ ਕੁਝ ਗਿਆ ਹੀ ਸਮਝੋ।
ਬਸ ਕਰ ਜਾ ਭੈਣੇ, ਨਾ ਇਦਾਂ ਬੋਲ। ਮੈਨੂੰ ਹੁਣ ਚੰਗੀ ਤਰ੍ਹਾਂ ਸਮਝ ਆ ਗਿਆ ਵਾ ਕਿ ਮੈਂ ਨਾ ਮੰਮੀ ਨਾਲ ਗਲਤ ਕਰਦਾ ਰਿਹਾ ਆ। ਮੈਂ ਤੇ ਇਹੋ ਸੋਚਦਾ ਰਹਿੰਦਾ ਹਾਂ ਕਿ ਮੈਂ ਨਾ ਛੋਟੇ-ਛੋਟੇ ਖਰਚਿਆਂ ਤੋਂ ਪੈਸੇ ਬਚਾਉਣ ਡਿਆ ਆ, ਪਰ ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਮੈਂ ਇਹਨਾਂ ਖਰਚਿਆਂ ਤੋਂ ਪੈਸੇ ਬਚਾਉਣ ਦਾ ਮਾਰਾ ਆਪਣੀ ਮਾਂ ਦਾ ਹੀ ਦਿਲ ਤੋੜਨ ਡਿਆ ਆ। ਨਾਲੇ ਮੈਂ ਤਾਂ ਕਰਕੇ ਮੰਮੀ ਨੂੰ ਪੈਸੇ ਨਹੀਂ ਦਿੰਦਾ ਹੁੰਦਾ, ਮੈਂ ਇਹ ਚੀਜ਼ ਸੋਚਦਾ ਹੁੰਦਾ ਹਾਂ ਵੀ ਜੇ ਜਨਾਨੀਆਂ ਕੋਲ ਪੈਸੇ ਹੋਣਗੇ ਨਾ ਤੇ ਇਹਨਾਂ ਨੇ ਆਪਣੇ ਖਰਚੇ ਵਧਾ ਲੈਣੇ ਆ, ਕਿਉਂਕਿ ਜਿਹੜਾ ਵੀ ਭਾਈ ਆਉਂਦਾ ਨਾ, ਫਿਰ ਜੇ ਮੰਮੀ ਹੁਣਾਂ ਕੋਲ ਜਾਂ ਕਿਰਨ ਕੋਲ ਪੈਸੇ ਹੋਣ ਨਾ ਤੇ ਇਹ ਭਾਈ ਨੂੰ ਖਿਲਾਰ ਕੇ ਖਲੋ ਜਾਂਦੀਆਂ ਆ, ਤੇ ਫਿਰ ਉਹ ਵੀ ਚੀਜ਼ ਲੈ ਆਉਂਦੀਆਂ ਜਿਹਦੀ ਘਰ ਦੇ ਵਿੱਚ ਜ਼ਰੂਰਤ ਵੀ ਨਹੀਂ ਹੈਗੀ। ਤਾਂ ਕਰਕੇ ਮੈਂ ਮੰਮੀ ਨੂੰ ਪੈਸੇ ਨਹੀਂ ਦਿੰਦਾ ਹੁੰਦਾ। ਪਰ ਕੋਈ ਗੱਲ ਨਹੀਂ ਮੰਮੀ, ਹੁਣ ਤੋਂ ਮੈਂ ਤੁਹਾਨੂੰ ਪੈਸੇ ਦੇ ਦਿਆ ਕਰਾਂਗਾ, ਪਰ ਤੁਸੀਂ ਆਪਣੇ ਖਰਚੇ ਨਾ ਥੋੜੇ ਬਹੁਤੇ ਸੋਚ ਸਮਝ ਕੇ ਕਰਿਓ, ਪਰ ਸਾਡੇ ਨਾਲ ਤੁਸੀਂ ਹੁਣ ਇਦਾਂ ਨਾ ਕਰੋ।
ਪੁੱਤ, ਤੂੰ ਟੈਨਸ਼ਨ ਨਾ ਲੈ, ਮੈਂ ਜੋ ਕੁਝ ਵੀ ਕੀਤਾ ਨਾ ਤੁਹਾਨੂੰ ਸਮਝਾਉਣ ਵਾਸਤੇ ਹੀ ਕੀਤਾ ਵਾ। ਜੇ ਤੁਸੀਂ ਮੇਰੇ ਨਾਲ ਇਦਾਂ ਨਾ ਕਰਦੇ ਤੇ ਮੈਨੂੰ ਇਹ ਸਭ ਕੁਝ ਕਰਨ ਦੀ ਲੋੜ ਹੀ ਨਹੀਂ ਪੈਣੀ। ਮੈਂ ਸਭ ਕੁਝ ਕਿੱਥੇ ਲੈ ਕੇ ਜਾਣਾ ਵਾ? ਇਹ ਸਭ ਕੁਝ ਤੇਰਾ ਹੀ ਆ।
ਮੰਮੀ, ਮੈਨੂੰ ਵੀ ਤੁਸੀਂ ਮਾਫ ਕਰ ਦਿਓ, ਮੈਂ ਵੀ ਤੁਹਾਡੇ ਨਾਲ ਗਲਤ ਕੀਤਾ ਵਾ। ਤੁਸੀਂ ਬੈਠੋ, ਮੈਂ ਤੁਹਾਡੇ ਤੋਂ ਹੁਣੇ ਰੋਟੀ ਬਣਾ ਕੇ ਲਿਆਉਣੀ ਆ।
ਠੀਕ ਹੈ ਪੁੱਤ।
ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਜਿੰਨਾ ਘਰਾਂ ਦੇ ਵਿੱਚ ਸੱਸਾਂ ਨਾਲ ਇਦਾਂ ਹੁੰਦਾ ਆ ਉਹਨਾਂ ਘਰਾਂ ਦੇ ਵਿੱਚ ਇਦਾਂ ਹੋਣਾ ਬੰਦ ਹੋ ਜੇ। ਤੇ ਬਾਕੀ ਜੇਕਰ ਚੈਨਲ ਦੇ ਉੱਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕੀਤੇ ਜੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਤੇ ਜੇਕਰ ਇਸ ਵੀਡੀਓ ਨੂੰ ਤੁਸੀਂ ਫੇਸਬੁੱਕ ਤੇ ਦੇਖ ਰਹੇ ਜੇ ਤੇ ਸਾਡੇ ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰਕੇ ਜਾਇਓ।
ਜ਼ਰੂਰ ਫੋਲੋ ਕਰਕੇ ਜਾਇਓ।
ਤੇ ਇਹਦੇ ਨਾਲ ਨਾਲ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਵੀ ਕਰ ਸਕਦੇ ਜੇ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ ਮਿਸਟਰ ਐਂਡ ਮਿਸਸ kahlon ਤੇ ਕਿਰਨਵੀਰ ਕਾਲੋਂ। ਤੇ ਆਪਣਾ ਜੇਕਰ ਕੋਈ ਭੈਣ ਸੂਟ ਜਾਂ ਕੋਈ ਜਵੈਲਰੀ ਖਰੀਦਣਾ ਚਾਹੁੰਦੀ ਹੈ ਤੇ ਆਪਣੀ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਸੂਟਾਂ ਦਾ ਤੇ ਜਵੈਲਰੀ ਦਾ, ਉਹ ਵਿੱਚ ਹੈਗੇ ਹਾਰ ਹੂਰ ਜੇ ਝਾਲੇ ਝੂਲੇ ਜੇ ਆ, ਤੁਸੀਂ ਵੇਖ ਲਿਓ, ਉੱਥੋਂ ਤੁਸੀਂ ਖਰੀਦ ਸਕਦੇ ਜੇ।
ਹਾਂਜੀ।
ਤੇ ਬਾਕੀ ਧੰਨਵਾਦ ਆ ਜੀ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ।
ਨੈਕਸਟ ਵੀਡੀਓ ਵਿੱਚ।
ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।